ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਇਹ ਮਾਤਾ ਦਾ ਟਿੱਲਾ ਵੱਜਦਾ ਹੈ, ਜਿੱਥੇ ਸੰਗਤਾਂ ਥੱਲੋਂ ਸੱਤ ਮੁੱਠੀਆਂ ਮਿੱਟੀ ਦੀਆਂ ਲਿਆ ਕੇ ਉੱਪਰ ਚੜਾਉਂਦੀਆਂ ਨੇ, ਕੋਈ ਲਿਫਾਫੇ ਨਾਲ, ਕੋਈ ਕਿਸੇ ਤਰੀਕੇ ਨਾਲ, ਤਾਂ ਕਿ ਹੋਰ ਆਮ ਜਨਤਾ ਨੂੰ ਵੀ ਰੁਜ਼ਗਾਰ ਮਿਲਦਾ ਹੈ ਜੀ। ਉਰੋਂ ਥੱਲੇ ਤੁਸੀਂ ਦੇਖੀ ਹੈ ਜੋ ਵੀਡੀਓ ਤੇ ਵੱਖ-ਵੱਖ ਜਗ੍ਹਾ ਤੇ ਉਰੇ ਬੈਠੇ ਨੇ ਜੋ ਕਿ ਮਿਹਨਤ ਕਰਦੇ ਨੇ ਤੇ ਲਿਫਾਫੇ ਮਿੱਟੀ ਜੋ ਵੀ ਸੰਗਤਾਂ ਪਹੁੰਚਦੀਆਂ ਨੇ, 10-10 ਰੁਪਏ ਦੇ ਕੇ ਨਾਲੇ ਉਹਨਾਂ ਦਾ ਰੁਜ਼ਗਾਰ ਚੱਲਦਾ ਹੈ, ਨਾ ਤੇ ਮਾਤਾ ਦੇ ਦਰਬਾਰ ਤੇ ਪਹੁੰਚਦੀਆਂ ਨੇ।
ਬੋਲ ਮਾਤਾ ਰਾਣੀ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ, ਬੋਲ ਮਾਤਾ ਜਵਾਲਾ ਜੀ ਕੀ ਜੈ। ਲੈ ਵੀ ਭਗਤੋ, ਅੱਜ ਤੁਹਾਨੂੰ ਆਪਾਂ ਮੈਸਰਖਾਨੇ ਦੇ ਮੰਦਿਰ ਦਾ ਇਤਿਹਾਸ ਸੁਣਾਵਾਂਗੇ, ਜੋ ਕਿ ਸਨ 1515 ਈਸਵੀ ਵਿੱਚ ਬਾਬਾ ਕਮਾਲੂ ਦਾਸ ਨਥਾਣੇ ਬਾਬਾ ਕਾਲੂ ਨਾਥ ਦਾ ਚੇਲਾ ਸੀ, ਜਿਨ੍ਹਾਂ ਵੱਲੋਂ ਇਹ ਮੰਦਿਰ ਦਾ ਇਤਿਹਾਸ ਇੱਕ ਬੋਰਡ ਤੇ ਲਿਖਿਆ ਹੋਇਆ ਤੁਹਾਨੂੰ ਸੁਣਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਦੇ ਰਹੋ। ਬਹੁਤ ਹੀ ਤਦਾਦ ਦੇ ਵਿੱਚ ਜੋ ਕਿ ਇਹ ਮੰਦਿਰ, ਤਿੰਨ ਮੰਦਿਰ ਨੇ ਜੀ ਉਰੇ, ਸਾਰੇ ਮੰਦਿਰਾਂ ਦੇ ਵਿੱਚ ਜਵਾਲਾ ਜੀ ਦੀ ਜੋਤ ਜਗਦੀ ਹੈ ਤੇ ਬਾਹਰੋਂ ਆਈਆਂ ਸੰਗਤਾਂ ਜਿਨ੍ਹਾਂ ਦੀਆਂ ਸੁੱਖਾਂ ਬਰ ਹੁੰਦੀਆਂ ਨੇ ਅਤੇ ਜਿਹੜੇ ਲੋਕ ਸੁੱਖਾਂ ਸੁੱਖ ਕੇ ਜਾਂਦੇ ਨੇ, ਇਹ ਮੰਦਿਰਾਂ ਦਾ ਇਤਿਹਾਸ ਜਵਾਲਾ ਜੀ ਦਾ ਇਤਿਹਾਸ ਹੈ ਜੀ। ਬਣੇ ਰਹੋ ਵੀਡੀਓ ਤੇ, ਆਜੋ।
ਆਪਾਂ ਪਹੁੰਚੇ ਹਾਂ ਮਾਈ ਸਰਖਾਨੇ, ਜਿੱਥੇ ਬਹੁਤ ਹੀ ਤਦਾਦ ਦੇ ਵਿੱਚ ਅੱਜ ਸੰਗਤਾਂ ਪਹੁੰਚੀਆਂ ਹੋਈਆਂ ਨੇ, ਮਾਤਾ ਭੈਣਾਂ, ਬਜ਼ੁਰਗ, ਬੱਚੇ, ਬੀਬੀਆਂ ਝਾੜੂ ਚੱਕੀ ਫਿਰਦੇ ਨੇ। ਇਧਰ ਪਹੁੰਚੀ ਆਪਣੀ ਕਾਲੀ ਮਾਤਾ ਮੰਡਲ ਬਰੇਟਾ ਦੀ ਟੀਮ, ਜੋ ਕਿ ਪਹਿਲਾਂ ਕਾਲੀ ਮਾਤਾ ਮੰਦਿਰ ਪਟਿਆਲਾ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਾ ਕੇ ਆਈ ਹੈ ਜੀ, ਤੇ ਹੁਣ ਮਾਈ ਦੇ ਦਰਬਾਰ ਤੇ ਮੈਸਰਖਾਨੇ ਪਹੁੰਚੀ ਹੈ, ਜਿੱਥੇ ਇੱਧਰ ਮੰਦਿਰ ਦੇ ਵੱਲ ਜਾ ਰਹੀ ਹੈ ਹੱਥ ਫੜ ਕੇ। ਲੈ ਵੀ ਹੁਣ ਆਪਾਂ ਮੰਦਿਰ ਦੇ ਵੱਲ ਐਂਟਰ। ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ ਤੇ ਇੱਧਰ ਲੰਗਰ ਚੱਲ ਰਹੇ ਨੇ, ਇੱਧਰ ਬੱਚਿਆਂ ਦੇ ਝੂਲੇ ਚੱਲ ਰਹੇ ਨੇ।
ਗੁਰਦੀਪ ਕਹਿੰਦਾ ਚੰਡੋਲ ਤੇ ਚੜੂਗਾ।
ਐਤਕੀ ਦਾ ਕਵਿਸ਼ਰ ਵੀ ਲੱਗੇ, ਐਤਕੀ ਦਾ ਕਵਿਸ਼ਰ ਵੀ ਲੱਗੇ ਬਾਈ।
ਬੱਦਲਬਾਈ ਹੋ ਰਹੀ ਆ ਬਾਈ, ਮਿੰਨੀ ਮਿੰਨੀ ਕਣੀ ਡਿੱਗ ਰਹੀ ਹੈ। ਇੱਧਰ ਵੱਖ-ਵੱਖ ਜਗ੍ਹਾ ਤੇ ਲੰਗਰ ਚੱਲ ਰਹੇ ਨੇ, ਬਾਜੇ ਭੂਪਨੇ ਵੀ ਵੱਜ ਰਹੇ ਨੇ।
ਬੋਲ ਮਾਤਾ ਰਾਣੀ ਕੀ ਜੈ। ਲੈ ਵੀ ਪਿਆਰੇ ਭਗਤੋ, ਸਾਰਿਆਂ ਤੋਂ ਪਹਿਲਾਂ ਅੱਜ ਆਪਾਂ ਸਾਰੇ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੇ ਹਾਂ ਜੀ, ਜਿੱਥੇ ਆਪਣੇ ਸੇਵਾਦਾਰ ਵੀਰਾਂ ਵੱਲੋਂ ਕੜੀ ਚਾਵਲ ਦਾ ਲੰਗਰ ਲਗਾਇਆ ਗਿਆ ਹੈ ਜੀ ਅਤੇ ਨਾਲੇ ਦਰਬਾਰ ਦੇ ਦਰਸ਼ਨ ਦਾ ਮੌਕਾ ਮਿਲਿਆ ਹੈ। ਮਾਤਾ ਰਾਣੀ ਦੇ ਪਿੰਡ ਮੈਸਰਖਾਨਾ, ਜਿੱਥੇ ਕਮਾਲੂ ਭਗਤ ਦੀ ਕਥਾ ਅਤੇ ਇਤਿਹਾਸ ਲਿਖਿਆ ਹੋਇਆ ਸੁਣਾਵਾਂਗੇ। ਮਾਤਾ ਰਾਣੀ ਦੀ ਜੋਤ ਜਵਾਲਾ ਜੀ ਤੋਂ ਚੱਲ ਕੇ ਆਉਂਦੀ ਹੈ। ਇਸ ਦਿਨ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਆਪਣੀ ਵੀਡੀਓ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਦੇ ਰਹਿਣਾ ਅਤੇ ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹਿਣ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਆਜੋ ਤੁਹਾਨੂੰ ਸੁਣਾਉਂਦੇ ਹਾਂ, ਮਾਤਾ ਰਾਣੀ ਦੇ ਨਰਾਤਿਆਂ ਦੇ ਦਿਨ ਚੱਲ ਰਹੇ ਹਨ। ਮਾਤਾ ਰਾਣੀ ਤੁਹਾਡੇ ਸਭ ਦੀਆਂ ਅਤੇ ਸਾਰੇ ਹੀ ਭਗਤਾਂ ਤੇ ਕਿਰਪਾ ਬਣਾਈ ਰੱਖੇ ਜੀ, ਸਭ ਤੋਂ ਖਜ਼ਾਨੇ ਭਰਪੂਰ ਕਰੇ, ਸਭ ਦੇ ਖਜ਼ਾਨੇ ਭਰਪੂਰ ਕਰੇ, ਮਿਹਰ ਭਰਿਆ ਹੱਥ ਰੱਖੇ, ਹਮੇਸ਼ਾ ਲੋਕ ਭਲਾਈ ਦੇ ਕੰਮਾਂ ਵਿੱਚ, ਚੰਗੇ ਕੰਮਾਂ ਵਿੱਚ ਚੰਗੇ ਕਰਮ ਕਰਨ ਦਾ ਬਲ ਬਖਸ਼ੇ ਜੀ। ਆਜੋ ਸਾਥੀ ਪਿਆਰਿਓ, ਆਪਾਂ ਤੁਹਾਨੂੰ ਮੰਦਿਰ ਦੇ ਦਰਸ਼ਨ ਲਈ ਚਾਲੇ ਪਾਉਂਦੇ ਹਾਂ। ਪਹਿਲਾਂ ਪਿੰਡ ਮੰਡੇਰ ਤੋਂ ਸੰਗਤ, ਦੂਜੀ ਸੰਗਤ ਕਾਲੀ ਮਾਤਾ ਮੰਡਲ ਬਰੇਟਾ ਦੀ ਟੀਮ, ਜੋ ਕਿ ਪਹਿਲਾਂ ਪਟਿਆਲਾ ਵਿਖੇ ਕਾਲੀ ਮਾਤਾ ਮੰਦਿਰ ਦੇ ਵਿੱਚ, ਜੋ ਕਿ ਪਿਛਲੇ ਸਮੇਂ ਤੋਂ ਹਰ ਸ਼ਨੀਵਾਰ ਠੰਡੇ ਮਿੱਠੇ ਜਲ ਦੀ, ਕੜੀ ਚਾਵਲ ਦਾ, ਚਾਹ ਬਿਸਕੁਟ ਦੇ ਲੰਗਰ ਲਗਾਏ ਜਾਂਦੇ ਹਨ ਮਾਤਾ ਰਾਣੀ ਦੀ ਕਿਰਪਾ ਮੁਤਾਬਕ, ਜੋ ਕਿ ਕਾਲੀ ਮਾਤਾ ਦੇ ਸੇਵਾਦਾਰ, ਸਮੂਹ ਸੇਵਾਦਾਰ, ਮੰਦਿਰ ਦੇ ਸੇਵਾਦਾਰ, ਸਾਰੇ ਹੀ ਸਟਾਫ ਬਹੁਤ ਸੇਵਾ ਕਰਦੇ ਹੈ। ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਜੋ ਕਿ ਮੰਦਿਰ, ਜਿੱਥੇ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਬਹੁਤ ਹੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਹਨ, ਲਾਈਨਾਂ ਦੇ ਵਿੱਚ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਖੜੀਆਂ ਹਨ। ਤੇ ਆਪਾਂ ਅੱਗੇ ਚੱਲਦੇ ਹਾਂ, ਜਿੱਥੋਂ ਦੀ ਆਪਾਂ ਆਪਣੀ ਕਮੇਟੀ ਦੇ ਸਹਿਯੋਗ ਨਾਲ ਆਪਾਂ ਸੇਵਾ ਵੀ ਕਰਾਂਗੇ ਤੇ ਪਹਿਲਾਂ ਮਾਤਾ ਰਾਣੀ ਦੇ ਦਰਸ਼ਨ ਕਰਕੇ ਸਾਰੇ ਮੰਦਿਰਾਂ ਦੇ ਵਿੱਚ, ਉਦੋਂ ਬਾਅਦ ਸੇਵਾ ਤੇ ਚੱਲਾਂਗੇ। ਆਪਾਂ ਤੁਹਾਨੂੰ ਸੁਣਾਉਣੇ ਇਤਿਹਾਸ, ਬਣੇ ਰਹੋ, ਆਜੋ ਜੀ।
ਬੋਲ ਮਾਤਾ ਰਾਣੀ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਲੈ ਵੀ ਪਿਆਰੀ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਪਹੁੰਚੇ ਹਾਂ ਮੈਸਰਖਾਨਾ ਵਿਖੇ ਮਾਈ ਦੇ ਦਰਬਾਰ ਤੇ। ਆਪਣੇ ਨਾਲ ਕਾਲੀ ਮਾਤਾ ਮੰਡਲ ਬਰੇਟਾ ਦੀ ਟੀਮ ਹੈ, ਜੋ ਕਿ ਪਹਿਲਾਂ ਪਟਿਆਲਾ ਮੰਦਿਰ ਵਿਖੇ, ਕਾਲੀ ਮਾਤਾ ਮੰਦਿਰ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਤਾਰ ਕਈ ਦਿਨਾਂ ਤੋਂ ਚੱਲ ਰਹੀ ਹੈ। ਤੇ ਹੁਣ ਆਪਾਂ ਮਾਈ ਦੇ ਕਰਾਵਾਂਗੇ ਦਰਸ਼ਨ ਤੁਹਾਨੂੰ। ਪਹੁੰਚੇ ਹਾਂ ਮੈਸਰਖਾਨਾ ਬਠਿੰਡਾ ਵਿਖੇ, ਜਿੱਥੇ ਆਪਣੇ ਬਰੇਟਾ ਦੀ ਟੀਮ ਵੱਲੋਂ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਸੇਵਾ ਨਿਭਾਈ ਜਾ ਰਹੀ ਹੈ, ਜਿਨ੍ਹਾਂ ਸੇਵਾਦਾਰ ਵੀਰਾਂ ਨੇ ਵੱਖ-ਵੱਖ ਤਰੀਕੇ ਨਾਲ ਆਪਣੀ ਆਈ ਹੋਈ ਸੰਗਤ ਦੀ ਸੇਵਾ ਵੀ ਨਿਭਾਉਂਦੇ ਨੇ ਅਤੇ ਠੰਡੇ ਪਾਣੀ ਦਾ ਆਈ ਹੋਈ ਸੰਗਤ ਨੂੰ ਸਹਿਯੋਗ ਦੇ ਰਹੇ ਨੇ। ਮਾਤਾ ਰਾਣੀ ਇਹਨਾਂ ਸਭ ਤੇ ਕਿਰਪਾ ਬਣਾਈ ਰੱਖੇ ਅਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਬੋਲ ਸੱਚੇ ਦਰਬਾਰ ਕੀ ਜੈ, ਬੋਲ ਮਾਤਾ ਰਾਣੀ ਕੀ ਜੈ।
ਲੈ ਵੀ ਪਿਆਰੀ ਸੰਗਤ ਜੀ, ਬੋਲੋ ਜੈ ਮਾਤਾ ਦੀ। ਪ੍ਰਾਚੀਨ ਸ੍ਰੀ ਦੁਰਗਾ ਮੰਦਿਰ ਮੈਸਰਖਾਨਾ ਸੰਖੇਪ ਇਤਿਹਾਸ ਤੁਹਾਨੂੰ ਦੱਸਣ ਲੱਗੇ ਹਾਂ। ਭਗਤੋ, ਸਨ 1515 ਈਸਵੀ ਵਿੱਚ ਇਸ ਪਿੰਡ ਦਾ ਇੱਕ ਜ਼ਿਮੀਂਦਾਰ ਕਿਸਾਨ ਬਾਬਾ ਕਮਾਲੂ ਦਾਸ ਨਥਾਣੇ ਵਾਲਾ ਬਾਬਾ ਕਾਲੂ ਨਾਥ ਦਾ ਚੇਲਾ ਸੀ ਅਤੇ ਉਹ ਬਾਬਾ ਜੀ ਨਾਲ ਹਰ ਸਾਲ ਮਾਤਾ ਜੀ ਦੇ ਦਰਸ਼ਨ ਕਰਨ ਲਈ ਜਵਾਲਾ ਜੀ ਹਿਮਾਚਲ ਪ੍ਰਦੇਸ਼ ਜਾਇਆ ਕਰਦਾ ਸੀ। ਇੱਕ ਵਾਰ ਦੀ ਗੱਲ ਹੈ ਕਿ ਕਮਾਲੂ ਭਗਤ ਨੇ ਜਵਾਲਾ ਜੀ ਜਾ ਕੇ ਬਾਬਾ ਕਾਲੂ ਨਾਥ ਨੂੰ ਕਿਹਾ ਕਿ ਬਾਬਾ ਜੀ, ਇਹ ਮਾਤਾ ਜੀ ਦਾ ਮੇਲਾ ਮੇਰੇ ਪਿੰਡ ਮਾਈਸਰਖਾਨਾ ਵਿੱਚ ਲੱਗਿਆ ਕਰੇ ਤਾਂ ਕਿੰਨਾ ਚੰਗਾ ਹੋਵੇਗਾ। ਬਾਬਾ ਕਮਾਲੂ ਜੀ ਸੰਤਾਂ ਵਾਸਤੇ ਹਰ ਰੋਜ਼ ਮੈਸਰਖਾਨੇ ਤੋਂ ਨਥਾਣੇ ਦੁੱਧ ਲਿਜਾਇਆ ਕਰਦਾ ਸੀ। ਇੱਕ ਦਿਨ ਜਦੋਂ ਬਾਬਾ ਜੀ ਨਥਾਣੇ ਦੁੱਧ ਲੈ ਕੇ ਗਏ ਤਾਂ ਬਾਬਾ ਕਾਲੂ ਨਾਥ ਕੋਲ ਕੋਹੜੀਆਂ ਦੀ ਟੋਲੀ ਬੈਠੀ ਹੋਈ ਸੀ, ਜੋ ਕਿ ਬਾਬਾ ਜੀ ਤੋਂ ਅਸ਼ੀਰਵਾਦ ਲੈ ਕੇ ਕੋਹੜ ਠੀਕ ਕਰਵਾਉਣ ਆਏ ਸੀ। ਬਾਬਾ ਕਾਲੂ ਨਾਥ ਨੇ ਕਮਾਲੂ ਦਾ ਲਿਆਂਦਾ ਹੋਇਆ ਦੁੱਧ ਉਹਨਾਂ ਕੋਹੜੀਆਂ ਨੂੰ ਦੇ ਦਿੱਤਾ ਅਤੇ ਕੋਹੜੀਆਂ ਦਾ ਬਚਿਆ ਹੋਇਆ ਝੂਠਾ ਦੁੱਧ ਇਕੱਠਾ ਕਰਕੇ ਬਾਬਾ ਕਮਾਲੂ ਨਾਥ ਨੂੰ ਪੀਣ ਲਈ ਦੇ ਦਿੱਤਾ। ਬਾਬਾ ਕਮਾਲੂ ਨੇ ਉਹ ਝੂਠਾ ਦੁੱਧ ਗਲਣੀ ਕਰਕੇ ਪੀਣ ਦੀ ਥਾਂ ਉੱਥੇ ਖੜੇ ਸੁੱਕੇ ਜੰਡ ਦੇ ਦਰਖਤ ਦੀ ਜੜ ਵਿੱਚ ਪਾ ਦਿੱਤਾ। ਦੁੱਧ ਡੁੱਲਦੇ ਸਾਰ ਹੀ ਸੁੱਕਾ ਜੰਡ ਹਰਾ ਭਰਾ ਹੋ ਗਿਆ ਅਤੇ ਕੋਹੜੀਆਂ ਦਾ ਰੋਗ ਠੀਕ ਹੋ ਗਿਆ। ਦੂਜੀ ਤਰਫ ਜਦੋਂ ਬਾਬਾ ਕਮਾਲੂ ਦਾ ਬਿਰਧ ਅਵਸਥਾ ਵਿੱਚ ਪਹੁੰਚ ਗਏ ਤਾਂ ਉਹ ਮਾਤਾ ਜੀ ਦੇ ਦਰਸ਼ਨ ਕਰਨ ਲਈ ਜਵਾਲਾ ਜੀ ਨਹੀਂ ਜਾ ਸਕਦੇ ਸਨ।
ਲੈ ਵੀ
ਪਿਆਰੀ ਸੰਗਤ ਜੀ, ਜੈ ਮਾਤਾ ਦੀ ਜਰੂਰ ਲਿਖ ਦਿਓ ਕਮੈਂਟਾਂ ਦੇ ਵਿੱਚ, ਤਾਂ ਕਿ ਤੁਹਾਨੂੰ ਸਾਰੇ ਹੀ ਮੰਦਰਾਂ ਦੇ ਪਹਿਲੇ ਮੰਦਰ ਦੇ ਆਪਾਂ ਦਰਸ਼ਨ ਕਰਾ ਚੁੱਕੇ ਹਾਂ ਤੇ ਹੁਣ ਨਾਲ ਦੀ ਨਾਲ ਤੁਹਾਨੂੰ ਆਪਾਂ ਇਤਿਹਾਸ ਵੀ ਸੁਣਾਉਂਦੇ ਜਾਵਾਂਗੇ ਅਤੇ ਮਹਾਮਾਈ ਦੇ ਦਰਸ਼ਨ ਵੀ ਕਰਵਾਉਂਦੇ ਜਾਵਾਂਗੇ, ਜੋ ਕਿ ਪਹਿਲੇ ਮੰਦਰ ਦੇ ਵਿੱਚ ਆਪਾਂ ਮੱਥਾ ਟੇਕ ਚੁੱਕੇ ਹਾਂ ਅਤੇ ਜੋ ਨਾਲ ਲੱਗਦਾ ਦੂਜਾ ਮੰਦਰ ਹੈ ਜਿਸ ਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਨੇ ਜੀ। ਵੱਖ-ਵੱਖ ਜਗ੍ਹਾ ਤੇ ਸੇਵਾਦਾਰ ਆਪਣੀ ਸੇਵਾ ਵੀ ਨਿਭਾ ਰਹੇ ਨੇ ਅਤੇ ਆਈ ਹੋਈ ਸੰਗਤ ਨੂੰ ਇਹ ਪ੍ਰਸਾਦ ਵੀ ਵੰਡਿਆ ਜਾ ਰਿਹਾ ਹੈ। ਤੇ ਆਉਂਦੇ ਆਪਾਂ ਮੁੜ ਉੱਥੇ ਇਤਿਹਾਸ ਤੇ, ਤਾਂ ਉਹਨਾਂ ਜੋ ਕਿ ਜਦੋਂ ਉਹ ਬਿਰਧ ਆਸ਼ਰਮ ਦੇ ਵਿੱਚ ਹੋ ਗਏ ਤੇ ਤਾਂ ਉਹ ਜਵਾਲਾ ਜੀ ਨਹੀਂ ਜਾ ਸਕਦੇ ਸਨ, ਤਾਂ ਉਹਨਾਂ ਨੇ ਮਾਤਾ ਜੀ ਨੂੰ ਬੇਨਤੀ ਕੀਤੀ ਕਿ ਮਾਤਾ ਜੀ ਮੈਨੂੰ ਮੇਰੇ ਪਿੰਡ ਆ ਕੇ ਦਰਸ਼ਨ ਦਿਓ। ਦੁੱਧ ਡੋਲਣ ਦੇ ਬਾਅਦ ਬਾਬਾ ਕਾਲੂ ਨਾਥ ਨੇ ਬਾਬਾ ਕਮਾਲੂ ਨੂੰ ਕਿਹਾ ਕਿ ਕਮਲਿਆ ਕਮਾਲੂਆ, ਤੂੰ ਇਹ ਕੀ ਕੀਤਾ? ਮੈਂ ਤੈਨੂੰ ਇਹ ਦੁੱਧ ਵਿੱਚ ਰਿੱਧੀਆਂ ਸਿੱਧੀਆਂ ਪਾ ਕੇ ਦਿੱਤੀਆਂ ਸਨ, ਪਰ ਤੇਰੇ ਕਰਮਾਂ ਵਿੱਚ ਨਹੀਂ ਸਨ। ਅਤੇ ਬਾਬਾ ਜੀ ਕਮਾਲੂ ਦਾਸ ਬਹੁਤ ਕ੍ਰੋਧਿਤ ਹੋ ਗਏ ਤੇ ਆਪਣੀ ਤਪੱਸਿਆ ਵਿੱਚ ਲੀਨ ਹੋ ਗਏ। ਬਾਬਾ ਕਮਾਲੂ ਦਾਸ ਜੀ ਬਹੁਤ ਉਦਾਸ ਹੋ ਕੇ ਬਾਬਾ ਕਾਲੂ ਨਾਥ ਦੀ ਸੇਵਾ ਵਿੱਚ ਪਿੰਡ ਨਥਾਣੇ ਰਹਿਣ ਲੱਗ ਗਏ। ਇੱਕ ਦਿਨ ਬਾਬਾ ਕਾਲੂ ਨਾਥ ਨੇ ਆਪਣੀ ਤਪੱਸਿਆ ਤੇ ਬਾਬਾ ਕਮਾਲੂ ਲੱਗ ਗਏ। ਲੈ ਵੀ ਪਿਆਰੀ ਸੰਗਤ ਜੀ ਅਤੇ ਪਿਆਰੇ ਸਾਥੀਓ, ਜੈ ਮਾਤਾ ਦੀ ਲਿਖਣਾ ਨਾ ਭੁੱਲਿਓ। ਕਮੈਂਟ ਦੇ ਵਿੱਚ ਜਰੂਰ ਜੈ ਮਾਤਾ ਦੀ ਲਿਖਦੇ ਰਹੋ ਅਤੇ ਆਪਾਂ ਤੁਹਾਨੂੰ ਵੀਡੀਓ ਤੇ ਮੰਦਿਰ ਦੇ ਵੱਖ-ਵੱਖ ਮੂਰਤੀਆਂ ਦੇ ਦਰਸ਼ਨ ਕਰਾਉਂਦੇ ਰਹਿੰਦੇ ਹਾਂ, ਜੋ ਕਿ ਇਸ ਮੰਦਿਰ ਦੇ ਵਿੱਚ ਆਲੇ ਦੁਆਲੇ ਮੰਦਿਰ ਦੇ ਹਰ ਇੱਕ ਪ੍ਰਕਾਰ ਦੇ ਭਗਵਾਨ ਜੀ ਵਿਰਾਜਮਾਨ ਨੇ ਜੀ। ਸ਼ਿਵ ਜੀ, ਪਾਰਵਤੀ, ਸਭ ਦੇਵੀਆਂ ਇਸ ਮੰਦਿਰ ਦੇ ਵਿੱਚ ਬਿਰਾਜਮਾਨ ਨੇ ਤੇ ਆਪਣੇ ਮੋਹਿਤ ਸ਼ਰਮਾ ਤੇ ਕਾਲੀ ਮਾਤਾ ਮੰਡਲ ਦੀ ਟੀਮ ਨੇ ਸੇਵਾਦਾਰ ਮਾਤਾ ਦੇ ਸੇਵਾਦਾਰ ਤੋਂ ਖਜ਼ਾਨਾ ਲਿਆ ਜੀ, ਜੋ ਕਿ ਜੋ ਵੀ ਸੰਗਤ ਆਉਂਦੀ ਹੈ ਤਾਂ ਇਹ ਕਿਸਮਤ ਵਾਲੇ ਨੂੰ ਇਹ ਖਜ਼ਾਨਾ ਮਿਲਦਾ। ਤਾਂ ਆਪਾਂ ਤਿੰਨ ਚਾਰ ਜਣਿਆਂ ਨੂੰ ਖਜ਼ਾਨਾ ਮਿਲਿਆ ਮਾਤਾ ਦੇ ਦਰਬਾਰ ਤੋਂ। ਤੇ ਆਉਂਦੇ ਹਾਂ ਮੁੜ ਕੇ ਉਸੇ ਇਤਿਹਾਸ ਤੇ, ਆਜੋ ਬਣੇ ਰਹੋ। ਤੇ ਆਪਾਂ ਮੱਥਾ ਟੇਕ ਕੇ ਮੰਦਿਰ ਤੋਂ ਬਾਹਰ ਵੱਲ ਜਾ ਰਹੇ ਹਾਂ ਜੀ। ਜਦੋਂ ਬਾਬਾ ਕਾਲੂ ਨਾਥ ਨੇ ਆਪਣੀ ਸਮਾਧੀ ਖੋਲੀ ਤਾਂ ਬਾਬਾ ਕਮਾਲੂ ਨੂੰ ਕਿਹਾ ਕਿ ਜਾ ਹੁਣ ਤੂੰ ਆਪਣੇ ਮੈਸਰਖਾਨਾ ਦੇ ਸ਼ਮਸ਼ਾਨ ਘਾਟ ਵਿੱਚ ਜਾ, ਉੱਥੇ ਮਾਤਾ ਜਵਾਲਾ ਜੀ ਕੋੜਨ ਦੇ ਰੂਪ ਵਿੱਚ ਆਈ ਹੋਈ ਹੈ, ਹੁਣ ਕੋਈ ਗਲਤੀ ਨਾ ਕਰੀਂ। ਬਾਬਾ ਕਮਾਲੂ ਪਿੰਡ ਨਥਾਣੇ ਤੋਂ ਆਪਣੇ ਪਿੰਡ ਵੱਲ ਭੱਜਿਆ, ਮੈਸਰਖਾਨਾ ਵੱਲ ਭੱਜਿਆ ਅਤੇ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਪਹੁੰਚਿਆ ਤਾਂ ਉਸ ਦੇ ਸਮੇਂ ਚਾਰੇ ਪਾਸੇ ਹਨੇਰਾ, ਪੂਰੀ ਹਨੇਰੀ ਸੀ ਅਤੇ ਤੇਜ਼ ਹਵਾਵਾਂ ਵੀ ਚੱਲ ਰਹੀਆਂ ਸਨ। ਇੱਕ ਬਜ਼ੁਰਗ ਔਰਤ ਬੈਲ ਗੱਡੀ ਵਿੱਚ ਬੈਠੀ ਹੋਈ ਸੀ। ਬਾਬਾ ਕਮਾਲੂ ਨਾਥ ਉਸ ਬਜ਼ੁਰਗ ਔਰਤ ਦੇ ਪੈਰਾਂ ਵਿੱਚ ਜਾ ਡਿੱਗਿਆ ਅਤੇ ਬਜ਼ੁਰਗ ਔਰਤ ਉਸ ਨੂੰ ਪਿੱਛੇ ਹਟਣ ਲਈ ਕਹਿਣ ਲੱਗੀ ਕਿ ਤੈਨੂੰ ਕੋਹੜ ਦੀ ਬਿਮਾਰੀ ਲੱਗ ਜਾਵੇਗੀ, ਤੈਨੂੰ ਕੋਹੜ ਦੀ ਬਿਮਾਰੀ ਲੱਗ ਜਾਵੇਗੀ, ਪਿੱਛੇ ਹਟਣ ਲਈ ਕਹਿ ਰਹੀ ਹੈ, ਤੂੰ ਪਿੱਛੇ ਹਟ ਜਾ। ਪਰੰਤੂ ਕਮਾਲੂ ਭਗਤ ਬਾਬਾ ਕਾਲੂ ਨਾਥ ਦੀ ਆਗਿਆ ਮੰਨ ਕੇ ਪਿੱਛੇ ਨਹੀਂ ਹਟਿਆ ਅਤੇ ਮਾਤਾ ਜੀ ਦੇ ਆਪਣੇ ਅਸਲੀ ਰੂਪ ਵਿੱਚ ਆ ਕੇ ਭਗਤ ਕਮਾਲੂ ਨੂੰ ਦਰਸ਼ਨ ਦਿੱਤੇ ਅਤੇ ਕਿਹਾ ਕਿ ਹਰ ਸਾਲ ਦੇ ਵਿੱਚ ਦੋ ਵਾਰੀ ਅੱਸੂ ਅਤੇ ਚੇਤ ਦੇ ਨਰਾਤਿਆਂ ਦੀ ਛਠ ਨੂੰ ਇੱਥੇ ਆ ਕੇ ਭਗਤਾਂ ਨੂੰ ਦਰਸ਼ਨ ਦਿਆ ਕਰਾਂਗੀ। ਜੇ ਵੀ ਭਗਤ ਕੀ ਇੱਥੇ ਆ ਕੇ ਮੇਰੇ ਦਰਸ਼ਨ ਕਰੇਗਾ, ਉਸ ਦੀ ਜਵਾਲਾ ਜੀ ਦੀ ਤਰ੍ਹਾਂ ਹਰ ਮਨੋਕਾਮਨਾ ਪੂਰਨ ਹੋਇਆ ਕਰੇਗੀ। ਇਸ ਤਰ੍ਹਾਂ ਇੱਥੇ ਹਰ ਸਾਲ ਅੱਸੂ ਅਤੇ ਚੇਤ ਦੇ ਨਰਾਤਿਆਂ ਦੀ ਛਠ ਨੂੰ ਭਾਰੀ ਮੇਲੇ ਲੱਗਦੇ ਹਨ। ਇੱਥੇ ਵੱਡੇ ਬਰਾਂਡੇ, ਕਮਰੇ, ਹਾਲ। ਇਹ ਮੇਲੇ ਵਿੱਚ ਦੂਰੋਂ ਦੂਰੋਂ 7-8 ਲੱਖ ਸ਼ਰਧਾਲੂ ਹਰ ਸਾਲ ਮਾਤਾ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਹਨ। ਇਸ ਮੰਦਿਰ ਵਿੱਚ ਸਾਰੇ ਧਰਮਾਂ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਦੇ ਲੋਕ ਮੱਥਾ ਟੇਕਦੇ ਹਨ ਜੀ। ਬਿਜਲੀ ਪਾਣੀ ਦਾ ਪ੍ਰਬੰਧ ਵੀ ਹੈ ਤੇ ਆਪਾਂ ਮੁੜ ਕੇ ਤੁਹਾਨੂੰ ਸੁਣਾਉਣੇ ਆ, ਜਿੱਥੇ ਉਰੇ ਇੱਕ ਟਿੱਲਾ ਵੀ ਬਣਿਆ ਹੋਇਆ, ਆਪਾਂ ਤੁਹਾਨੂੰ ਅੱਗੇ ਦੱਸਾਂਗੇ ਇਸ ਇਤਿਹਾਸ ਬਾਰੇ, ਜਿੱਥੇ ਲੋਕ ਕੋਈ ਆਪਣੇ ਪਰਨੇ, ਰੁਮਾਲਾਂ ਵੱਖ-ਵੱਖ ਜਗ੍ਹਾ ਤੇ।
ਹੋ ਠੀਕ ਹੈ ਜੀ,
ਆਜੋ ਤੁਹਾਨੂੰ ਸੁਣਾਉਂਦੇ ਆ।
ਜਮਾਂ ਚੱਕ ਲੈ ਵੀ ਸੇਵਾਦਾਰ ਵੀਰ ਜੋ ਕਿ ਮਾਈ ਮੈਸਰਖਾਨਾ ਦੇ ਮੰਦਿਰ ਤੇ ਸੇਵਾ ਨਿਭਾ ਰਹੇ ਨੇ ਦਿਨ ਰਾਤ ਲਗਾਤਾਰ। ਬਰੇਟਿਆਂ ਦੀ ਟੀਮ ਤੇ ਇੱਥੇ ਮਿੱਟੀ ਥੱਲੋਂ ਸੱਤ ਮੁੱਠੀਆਂ ਭਰ ਕੇ ਉੱਪਰ ਚੜਾਈ ਜਾਂਦੀ ਹੈ ਜੀ, ਜੋ ਕਿ ਸੰਗਤਾਂ ਆਪਣੇ ਪਰਿਵਾਰਾਂ ਦੇ ਸਮੇਤ ਮਾਤਾ, ਬਜ਼ੁਰਗ, ਬੱਚੇ ਪਹੁੰਚ ਰਹੇ ਨੇ ਜੀ ਅਤੇ ਮਿੱਟੀ ਉਰੇ ਮੱਥਾ ਟੇਕਿਆ ਜਾ ਰਿਹਾ। ਸੱਤ ਮੁੱਠੀਆਂ ਥੱਲੋਂ ਲਿਆ ਕੇ ਉਰੇ ਮਿੱਟੀ ਚੜਾਈ ਜਾਂਦੀ ਹੈ ਜੀ। ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਇਹ ਮਾਤਾ ਦਾ ਟਿੱਲਾ ਵੱਜਦਾ ਹੈ, ਜਿੱਥੇ ਸੰਗਤਾਂ ਥੱਲੋਂ ਸੱਤ ਮੁੱਠੀਆਂ ਮਿੱਟੀ ਦੀਆਂ ਲਿਆ ਕੇ ਉੱਪਰ ਚੜਾਉਂਦੀਆਂ ਨੇ, ਕੋਈ ਲਿਫਾਫੇ ਨਾਲ, ਕੋਈ ਕਿਸੇ ਤਰੀਕੇ ਨਾਲ, ਤਾਂ ਕਿ ਹੋਰਾਂ ਆਮ ਜਨਤਾ ਨੂੰ ਵੀ ਰੁਜ਼ਗਾਰ ਮਿਲਦਾ ਹੈ ਜੀ। ਉਰੋਂ ਥੱਲੇ ਤੁਸੀਂ ਦੇਖੀ ਹੈ ਜੋ ਵੀਡੀਓ ਤੇ ਵੱਖ-ਵੱਖ ਜਗ੍ਹਾ ਤੇ ਉਰੇ ਬੈਠੇ ਨੇ ਜੋ ਕਿ ਮਿਹਨਤ ਕਰਦੇ ਨੇ ਤੇ ਲਿਫਾਫੇ, ਮਿੱਟੀ ਜੋ ਵੀ ਸੰਗਤਾਂ ਪਹੁੰਚਦੀਆਂ ਨੇ, 10-10 ਰੁਪਏ ਦੇ ਕੇ ਨਾਲੇ ਉਹਨਾਂ ਦਾ ਰੁਜ਼ਗਾਰ ਚੱਲਦਾ ਹੈ, ਨਾ ਤੇ ਮਾਤਾ ਦੇ ਦਰਬਾਰ ਤੇ ਪਹੁੰਚਦੀਆਂ ਨੇ। ਚੱਲਦੇ ਹਾਂ ਆਪਾਂ ਟਿੱਲੇ ਤੋਂ ਹੇਠਾਂ ਹੋ ਰਹੇ ਹਾਂ, ਪਹੁੰਚਦੇ ਹਾਂ ਆਪਣੇ ਮਿੱਤਰਾਂ ਕੋਲੇ। ਬੋਲ ਮਾਤਾ ਰਾਣੀ ਕੀ ਜੈ। ਇੱਕ ਆਹ ਦੇਵੀਆਂ ਨੇ, ਬਾਬੇ ਬੈਠੇ ਨੇ। ਲੈ ਵੀ ਤੁਸੀਂ ਦੇਖ ਰਹੇ ਹੋ ਜੋ ਕਿ ਪਿਆਰੀ ਸੰਗਤ ਆ, ਬਹੁਤ ਹੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਮਾਤਾ ਦੇ ਟਿੱਲੇ ਤੇ ਥੱਲੋਂ ਮਿੱਟੀ ਕੱਢ ਕੇ ਉੱਪਰ ਮੱਥਾ ਟੇਕ ਕੇ ਤੇ ਵਾਪਸੀ ਤੇ ਥੱਲੇ ਆ ਰਹੀ ਹੈ, ਜੋ ਕਿ ਟਿੱਲੇ ਦੇ ਪੱਕੀਆਂ ਪੌੜੀਆਂ ਉੱਪਰਲੀ ਸਾਈਡ ਜਾਣ ਵਾਸਤੇ ਤੇ ਆਉਣ ਵਾਸਤੇ ਲਗਾਈਆਂ ਹੋਈਆਂ ਨੇ। ਬੋਲ ਮਾਤਾ ਰਾਣੀ ਕੀ ਜੈ।
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਹੁਣ ਤੀਜੇ ਮੰਦਿਰ ਦੇ ਵੱਲ ਮਾਤਾ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਤਾਂ ਮੈਸਰਖਾਨੇ ਦੇ ਵਿੱਚ ਤਿੰਨ ਮੰਦਿਰ ਹਨ ਜੀ। ਜੋ ਪਹਿਲੇ ਮੰਦਿਰ ਦੇ ਵਿੱਚ ਮੱਥਾ ਟੇਕਿਆ ਤੇ ਫਿਰ ਆਪਾਂ ਦੂਜੇ ਮੰਦਿਰ ਦੇ ਵਿੱਚ ਮੱਥਾ ਟੇਕਿਆ ਤੇ ਹੁਣ ਆਪਾਂ ਤੀਜੇ ਮੰਦਿਰ ਦੇ ਵਿੱਚ ਮੱਥਾ ਟੇਕਣ ਜਾ ਰਹੇ ਹਾਂ। ਲਾਈਨਾਂ ਦੇ ਵਿੱਚ ਜੋ ਕਿ ਹੁਣ ਛੀੜ ਹੈ, ਤਾਂ ਇਹ ਤੋਂ ਬਾਅਦ ਬਹੁਤ ਜ਼ਿਆਦਾ ਭੀੜ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਆਉਣੇ ਉਸੇ ਇਤਿਹਾਸ ਦੇ ਵਿੱਚ ਜਿੱਥੇ ਬਿਜਲੀ, ਪਾਣੀ, ਲੰਗਰ ਆਦਿ ਦੀ ਸੁਵਿਧਾ ਕੀਤੀ ਹੋਈ ਹੈ ਤਾਂ ਜੋ ਸ਼ਰਧਾਲੂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ। ਮੰਦਰ ਅੰਦਰ ਭਗਵਾਨ ਪਰਸ਼ੂਰਾਮ ਜੀ ਅਤੇ ਸ਼ਿਵ ਪਰਿਵਾਰ ਜੀ ਦਾ ਵੀ ਬਣਿਆ ਹੋਇਆ ਵਿਸਤਾਰਕ ਮੂਰਤੀਆਂ ਹਨ ਜੀ, ਜੋ ਇਸ ਮੰਦਿਰ ਦੇ ਵਿੱਚ, ਜਿੱਥੇ ਆਪਾਂ ਫਰੰਟ ਤੇ ਜੈ ਮਾਤਾ ਦੀ ਲਿਖਿਆ ਹੋਇਆ ਹੈ ਤੇ ਅੰਦਰ ਵੱਲ ਚੱਲ ਰਹੇ ਹਾਂ ਆਪਾਂ, ਟੇਕਾਂਗੇ ਮੱਥਾ, ਮਾਤਾ ਜੀ ਤੋਂ ਲਵਾਂਗੇ ਆਸ਼ੀਰਵਾਦ। ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰਦੇ ਰਹਿਣ। ਕਮੈਂਟਾਂ ਦੇ ਵਿੱਚ ਵਾਰ-ਵਾਰ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੈ ਮਾਤਾ ਦੀ ਜਰੂਰ ਲਿਖਦੇ ਰਹੋ। ਤੁਹਾਡਾ ਆਪਣਾ ਚੈਨਲ Jaggi Motovlog, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਆਪਾਂ ਹੋਰ ਵੀ ਵਧੀਆ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਜੋ ਆਪਣੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਤਾ ਰਾਣੀ ਤੁਹਾਡੇ ਸਭ ਤੇ ਕਿਰਪਾ ਬਣਾਈ ਰੱਖੇ ਤੇ ਤੁਹਾਡੇ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਰਾਤ ਮਿਹਨਤ ਕਰਨ ਦਾ ਬਲ ਬਖਸ਼ੇ, ਖਜ਼ਾਨੇ ਭਰਪੂਰ ਕਰੇ। ਬੋਲ ਮਾਤਾ ਰਾਣੀ ਕੀ ਜੈ। ਆਉਂਦੇ ਹਾਂ, ਆਜੋ ਚੱਲਦੇ ਹਾਂ। ਮੰਦਿਰ ਕੋਲ ਇੱਕ ਸੁੰਦਰ ਸਰੋਵਰ ਵੀ ਹੈ, ਜਿੱਥੇ ਸ਼ਰਧਾਲੂ ਇਸ ਸਰੋਵਰ ਵਿੱਚ ਆਪਾਂ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿੱਥੇ ਆਪਾਂ ਉਸ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਹਾਂ। ਤੇ ਸਾਹਮਣੇ ਸ਼ਿਵਜੀ ਪਰਿਵਾਰ ਜੋ ਗਣੇਸ਼ ਨੰਦੀ ਦੇ ਵਿੱਚ ਜੋ ਵੀ ਸੰਗਤ ਆਉਂਦੀ ਹੈ, ਛੋਟੇ ਬੱਚੇ, ਬਜ਼ੁਰਗ, ਮਾਤਾ ਭੈਣਾਂ ਨੰਦੀ ਦੇ ਕੰਨ ਦੇ ਵਿੱਚ ਆਪਣੀ ਆਪਣੀ ਮਨੋਕਾਮਨਾ ਬੋਲਦੇ ਹਨ। ਕਈਆਂ ਦੀਆਂ ਪੂਰੀਆਂ ਹੋ ਜਾਂਦੀਆਂ ਨੇ, ਕਈ ਇਹੋ ਜਿਹੇ ਫੁੱਟਕਰਮੇ ਹੁੰਦੇ ਨੇ ਜਿਨ੍ਹਾਂ ਦੀ ਜ਼ੁਬਾਨ ਇੰਨੀ ਉਹ ਹੁੰਦੀ ਹੈ ਵੀ ਮਨੋਕਾਮਨਾ ਪੂਰੀ ਹੀ ਨਹੀਂ ਹੁੰਦੀ। ਵੈਸੇ ਜੋ ਵੀ ਸ਼ਰਧਾ ਨਾਲ ਚਾਹੇ ਡਲਿਆਂ 'ਚ ਖੜ੍ਹ ਕੇ ਮਨੋਕਾਮਨਾ ਮੰਗ ਲੇ, ਭਗਵਾਨ ਉਹਦੀ ਵੀ ਮਨੋਕਾਮਨਾ ਪੂਰੀ ਕਰਦਾ ਹੈ। ਤੁਸੀਂ ਸੁਣਦੇ ਰਹਿੰਦੇ ਆਪਾਂ ਵੱਡੇ ਬਜ਼ੁਰਗਾਂ ਤੋਂ ਕਿ ਪੱਥਰ ਦੇ ਵਿੱਚ ਵੀ ਕੀੜੇ ਨੂੰ ਅੰਨ ਪ੍ਰਦਾਨ ਕਰਦਾ, ਤੇ ਇਹ ਤਾਂ ਫੇਰ ਵੀ ਰੱਬ ਦੇ ਨਾਂ ਤੇ ਬਣਾਈਆਂ ਹੋਈਆਂ ਚੀਜ਼ਾਂ ਨੇ ਜੀ, ਜਿੱਥੇ ਭਗਵਾਨ ਖੁਦ ਵਿਰਾਜਮਾਨ ਨੇ, ਜਿੱਥੇ ਹਰੇਕ ਦੁਖੀਆ ਸੁਖੀਆ ਹਰੇਕ ਦੀ ਮਨੋਕਾਮਨਾ ਇੱਥੇ ਆ ਕੇ ਪੂਰੀ ਹੁੰਦੀ ਹੈ। ਜਵਾਲਾ ਜੀ ਖੁਦ, ਜਵਾਲਾ ਜੀ ਦੀ ਜੋਤ 12 ਵਜੇ ਤੋਂ ਬਾਅਦ ਕਹਿੰਦੇ ਉਰੇ ਪਹੁੰਚਦੀ ਹੈ ਜੀ। ਕਿਸੇ ਕਿਸਮਤ ਵਾਲੇ ਨੂੰ ਇਹ ਉਹ ਜਵਾਲਾ ਜੀ ਦੇ ਦਰਸ਼ਨ ਹੁੰਦੇ ਹਨ, ਕਿਉਂਕਿ ਬਜ਼ੁਰਗਾਂ ਤੋਂ ਸੁਣਿਆ ਆਪਾਂ ਨੇ ਕਿ ਉਰੇ 12 ਵਜੇ ਤੋਂ ਬਾਅਦ ਮਾਤਾ ਜੀ ਦੇ ਦਵਾਰ ਤੇ ਜਵਾਲਾ ਜੀ ਦੀ ਜੋਤ ਆਉਂਦੀ ਹੈ। ਵੈਸੇ ਆਪਾਂ ਕਾਫੀ ਸਮੇਂ ਤੋਂ ਉਰੇ ਆਉਂਦੇ ਹਾਂ, ਬਜ਼ੁਰਗਾਂ ਨਾਲ ਵੀ ਛੋਟੇ ਛੋਟੇ ਹੁੰਦੇ ਆਏ ਹਾਂ। ਵੈਸੇ ਆਪਣੀ ਕਿਸਮਤ 'ਚ ਹੌਲੀ ਇਹ ਹੈ, ਅੱਜ ਤੱਕ ਆਪਾਂ ਨੂੰ ਜੋਤ ਦੇ ਦਰਸ਼ਨ ਨਹੀਂ ਹੋਏ। ਤਾਂ ਮੰਦਰਾਂ ਦੇ ਵਿੱਚ ਮਾਤਾ ਰਾਣੀ ਦੀ ਜੋਤ ਦੇ ਦਰਸ਼ਨ ਆਪਾਂ ਨੂੰ ਜ਼ਰੂਰ ਹੁੰਦੇ ਨੇ, ਜੋ ਕਿ ਖੁਦ ਮਾਤਾ ਰਾਣੀ ਸਭ ਦੀਆਂ ਮਨੋਕਾਮਨਾ, ਆਪਾਂ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਜੋ ਵੀ ਤੇਰੇ ਦੁਆਰ ਤੇ ਪਹੁੰਚਿਆ ਉਹਦੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ, ਜੋ ਵੀ ਸੁੱਖਾਂ ਸੁੱਖ ਕੇ ਜਾਂਦੇ ਹਨ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਅਤੇ ਸਭ ਦੇ ਬੱਚੇ ਵਧੀਆ ਪੜ੍ਹਾਈ ਤੇ ਆਪਣੇ ਪਰਿਵਾਰ ਨੂੰ, ਮਾਤਾ ਪਿਤਾ ਨੂੰ ਸੇਵਾ ਕਰਨ ਦਾ ਬਲ ਬਖਸ਼ੀ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਹੋ ਰਿਹਾ ਹੈ ਕਿ ਮਾਤਾ ਪਿਤਾ ਦੇ ਜੋ ਮੋਹ ਮੁਹੱਬਤ ਹੈ ਉਹ ਟੁੱਟਦੀ ਜਾ ਰਹੀ ਹੈ। ਬਾਹਰਲੇ ਦੇਸ਼ਾਂ ਨੂੰ ਲੋਕ ਚਲੇ ਜਾ ਰਹੇ ਨੇ ਤਾਂ ਮਾਤਾ ਪਿਤਾ ਦੀ ਜੋ ਮੋਹ ਮੁਹੱਬਤ ਹੈ ਉਹ ਘਟਦੀ ਜਾ ਰਹੀ ਹੈ। ਆਪਾਂ ਚਾਹੁੰਦੇ ਹਾਂ ਵੀ ਮਾਤਾ ਪਿਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਜੀ, ਇਹੀ ਇੱਕ ਧਰਮ ਹੈ। ਆਜੋ ਬਣੇ ਰਹੋ ਵੀਡੀਓ ਤੇ। ਸਰੋਵਰ ਦੇ ਜਲ ਨੂੰ ਅੰਮ੍ਰਿਤ ਸਮਝ ਕੇ ਗ੍ਰਹਿਣ ਕਰਦੇ ਹਨ ਜੀ ਅਤੇ ਇਸ ਇਸ਼ਨਾਨ ਕਰਦੇ ਹਨ। ਕਹਿੰਦੇ ਹਨ ਕਿ ਇਸ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਕੋਹੜ ਵਰਗੇ ਲੱਖਾਂ ਹੀ ਰੋਗ ਦੂਰ ਹੁੰਦੇ ਹਨ। ਇੱਥੇ ਇੱਕ ਮਿੱਟੀ ਦਾ ਟੇਲਾ ਵੀ, ਜੋ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦਿਖਾਇਆ ਹੈ, ਬਣਿਆ ਹੋਇਆ ਹੈ। ਇੱਥੇ ਸ਼ਰਧਾਲੂ ਆਪਣੀਆਂ ਸੁੱਖਣਾ ਪੂਰੀਆਂ ਹੋਣ ਤੇ ਥੱਲਿਓਂ ਸੱਤ ਮੁੱਠੀਆਂ ਮਿੱਟੀ ਦੀਆਂ ਚੁੱਕ ਕੇ ਉੱਪਰ ਚੜ੍ਹਾ ਕੇ ਆਉਂਦੇ ਹਨ। ਮੰਦਿਰ ਦੇ ਅੰਦਰ ਜਵਾਲਾ ਜੀ ਤੋਂ ਪੈਦਲ ਲਿਆਂਦੀ ਹੋਈ ਪਵਿੱਤਰ ਜਵਾਲਾ ਜੀ ਦੀ ਜੋਤ, ਜੋ ਕਿ ਲਗਾਤਾਰ ਅਖੰਡ ਰੂਪ ਵਿੱਚ ਚੱਲ ਰਹੀ ਹੈ ਜੀ। ਅਤੇ ਮੰਨਤਾ ਹੈ ਕਿ ਛਠ ਦੀ ਰਾਤ ਨੂੰ ਮਾਤਾ ਜੀ ਜਵਾਲਾ ਜੀ ਤੋਂ ਆ ਕੇ ਜੋਤ ਵਿੱਚ ਪ੍ਰਵੇਸ਼ ਕਰਦੇ ਹਨ। ਇਸ ਇਤਿਹਾਸ ਇੱਥੇ ਬਹੁਤ ਸੁੰਦਰ ਬੋਰਡ ਵਿੱਚ ਲਿਖਿਆ ਹੋਇਆ ਹੈ, ਜੋ ਸਾਰੇ ਭਗਤ ਸ਼ਰਧਾਲੂ ਇਸ ਪ੍ਰਾਚੀਨ ਸ੍ਰੀ ਦੁਰਗਾ ਮੰਦਿਰ ਮਾਈਸਰਖਾਨਾ ਸੰਖੇਪ ਇਤਿਹਾਸ ਨੂੰ ਜ਼ਰੂਰ ਪੜ੍ਹਨ ਅਤੇ ਆਪਣੇ ਬੱਚਿਆਂ ਨੂੰ ਇਸ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ। ਸੋ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਹੋਏ ਸੀ ਅਤੇ ਵਰਤ ਵਾਲਿਆਂ ਵਾਸਤੇ ਲੰਗਰ ਵਿੱਚ ਖਾਸ ਪ੍ਰਬੰਧ ਹੈ ਜੀ। ਤੇ ਇਸ ਮੇਲੇ ਦੇ ਵਿੱਚ ਵੱਖ-ਵੱਖ ਝੂਲੇ, ਗੱਡੀਆਂ, ਬਹੁਤ ਬੱਚਿਆਂ ਦੇ ਹੱਸਣ ਖੇਡਣ ਅਤੇ ਆਨੰਦ ਮਾਣਨ ਦੇ ਵਿੱਚ ਬਹੁਤ ਬਹੁਤ ਵਧੀਆ ਪ੍ਰੋਜੈਕਟ ਬਣਾਏ ਹੋਏ ਨੇ ਜੀ। ਅਤੇ ਨਾਲੇ ਰੁਜ਼ਗਾਰ ਦਾ ਸਾਧਨ ਵੀ ਤਿਆਰ ਕਰਿਆ ਹੋਇਆ। ਮੇਲਿਆਂ ਦੇ ਵਿੱਚ ਕਈ ਲੋਕਾਂ ਨੂੰ ਰੁਜ਼ਗਾਰ ਮਿਲਦਾ ਜੀ, ਕਈ ਲੋਕ ਉਰੇ ਲੋਕਾਂ ਨੂੰ ਕਈ ਕਹਿੰਦੇ ਰੁਜ਼ਗਾਰ ਘੱਟ ਹੈ, ਕਿਉਂਕਿ ਹੁਣ ਤਾਂ ਪੰਜਾਬ ਦੇ ਵਿੱਚ ਬਹੁਤ ਵੱਖ-ਵੱਖ ਥਾਵਾਂ ਤੇ ਮੇਲੇ ਲੱਗਦੇ ਹਨ। ਜੋ ਮਿਹਨਤ ਕਰਦੇ ਹਨ ਉਹ ਕਦੇ ਵੀ ਭੁੱਖੇ ਨਹੀਂ ਮਰਦੇ, ਕਿਉਂਕਿ ਵਿਹਲੇ ਨੂੰ ਤਾਂ ਕਦੇ ਵੀ ਭੁੱਖੀ ਨਸੀਬ ਰੋਟੀ ਮਸਾਂ ਮਿਲਦੀ ਹੈ, ਕਿਉਂਕਿ ਜੋ ਮਿਹਨਤ ਕਰਦੇ ਹਨ ਉਹ ਰੱਜ ਕੇ ਸੌਂਦੇ ਹਨ ਜੀ। ਤੇ ਆਉਂਦੇ ਹਾਂ ਉਸੇ ਗੱਲ ਤੇ, ਆ ਜਾਓ ਤੇ ਚੱਲਦੇ ਹਾਂ ਆਪਾਂ ਬਾਹਰ ਵੱਲ।
ਪ੍ਰਬੰਧ ਕੀਤੇ ਹੋਏ ਸਨ। ਬਹੁਤ ਤਦਾਦ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਫਿਰ ਤੁਹਾਨੂੰ ਦੂਰੀ ਵਾਰ ਕਹਿੰਦੇ ਆ ਵੀਡੀਓ ਅਤੇ ਚੈਨਲ ਸਬਸਕ੍ਰਾਈਬ ਕਰ ਲਓ। ਤੁਹਾਡਾ ਆਪਣਾ ਚੈਨਲ Jaggi Motovlog ਦਾਸ ਵੱਲੋਂ ਜੇ ਬੋਲਣ ਦੇ ਵਿੱਚ ਕੋਈ ਗਲਤੀ ਹੋਈ ਹੋਵੇ ਤਾਂ ਮਾਤਾ ਦੇ ਚਰਨਾਂ ਦੇ ਵਿੱਚ ਮਾਫੀ ਚਾਹੁੰਦੇ ਹਾਂ ਜੀ। ਮਾਤਾ ਰਾਣੀ ਤੁਹਾਡੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜਿਹੜੇ ਵੀ ਸਾਥੀ ਵੀਰਾਂ ਨੇ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਆ ਤਾਂ ਆਪਾਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ, ਮਾਤਾ ਦੇ ਵਿੱਚ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਤੇ ਭਗਵਾਨ ਤੋਂ ਹਮੇਸ਼ਾ ਉਹਨਾਂ ਦੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਹਾਂ। ਮਾਤਾ ਰਾਣੀ ਜੋ ਆਪਣੀ ਵੀਡੀਓ ਨੂੰ ਦੇਖਦੇ ਨੇ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਇਹਨਾਂ ਦੇ ਖਜ਼ਾਨੇ ਭਰਪੂਰ ਕਰੇ ਜੀ। ਬੋਲੋ ਜੈ ਮਾਤਾ ਦੀ। ਆਜੋ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ, ਜਿੱਥੇ ਆਪਣੇ ਬਰੇਟਾ ਮੰਡਲ ਅਤੇ ਮਾਤਾ ਮੈਸਰਖਾਨਾ ਕਮੇਟੀ ਵੱਲੋਂ ਕੜੀ ਚਾਵਲ ਦਾ ਲੰਗਰ ਲਗਾਇਆ ਗਿਆ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਕੜੀ ਚਾਵਲ ਤੇ ਕਾਲੀ ਮਾਤਾ ਮੰਡਲ ਬਰੇਟਾ ਦੀ ਟੀਮ ਵੱਲੋਂ ਵੱਖ-ਵੱਖ ਜਗ੍ਹਾ ਤੇ ਜੋ ਲੰਗਰ ਲਗਾਏ ਜਾਂਦੇ ਹਨ ਉਹਦੀ ਵੀਡੀਓ ਪਾਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਦੇ ਵਿੱਚ ਜਰੂਰ ਜੈ ਮਾਤਾ ਦੀ ਲਿਖ ਦਿਓ। ਆਜੋ ਆਪਾਂ ਦਿਖਾਵਾਂਗੇ ਤੁਹਾਨੂੰ ਹੁਣ ਲੰਗਰ ਜੋ ਕਿ ਮੇਨ ਮਾਤਾ ਦੇ ਦਰਬਾਰ ਤੇ ਬਰੇਟਾ ਮੈਸਰਖਾਨਾ ਕਮੇਟੀ ਵੱਲੋਂ ਕੜੀ ਚਾਵਲ ਦਾ ਲੰਗਰ ਲਗਾਇਆ ਗਿਆ ਜੀ। ਬੋਲ ਮਾਤਾ ਰਾਣੀ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਆਪਣੇ ਗਗਨਦੀਪ ਸ਼ਰਮਾ ਜੀ ਮੈਕ ਤੇ ਸੰਗਤਾਂ ਨੂੰ ਆਵਾਜ਼ ਦੇ ਰਹੇ ਨੇ ਅਤੇ ਪ੍ਰੇਮ ਸਤਿਕਾਰ ਦੇ ਨਾਲ ਸੰਗਤਾਂ ਦੇ ਚਰਨਾਂ ਦੇ ਵਿੱਚ ਕੜੀ ਚਾਵਲ ਦਾ ਲੰਗਰ ਚੱਲ ਰਿਹਾ ਜੀ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ।
ਸੇਵਾ ਨਿਭਾ ਰਹੇ ਨੇ, ਮਾਤਾ ਰਾਣੀ ਇਹਨਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਅੱਜ ਤੁਹਾਨੂੰ ਦਿਖਾਉਂਦੇ ਆ ਬਰੇਟਾ
ਬਰੇਟਾ ਮੰਡੀ ਵੱਲੋਂ ਹਰ ਸਾਲ
ਮਾਤਾ ਮੈਸਰਖਾਨਾ ਕਮੇਟੀ ਵੱਲੋਂ ਜੋ ਕਿ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ ਤੇ ਸੇਵਾਦਾਰ ਵੀਰਾਂ ਵੱਲੋਂ ਨਾਲ ਦੀ ਨਾਲ
ਬੇਨਤੀ ਹੈ ਸਾਰੇ ਡਸਟਬਿਨ 'ਚ ਪਾਏ ਜਾਣ ਤਾਂ ਜੋ ਮਾਤਾ ਦਾ ਦਰਬਾਰ ਸਾਫ ਸੁਥਰਾ ਰੱਖਿਆ ਜਾਵੇ। ਆਜੋ ਭਗਤ ਜੀ, ਆਜੋ।
ਜੋ ਕਿ ਐਤਕੀ ਕੜੀ ਚੌਲ ਦਾ ਲੰਗਰ ਲਗਾਇਆ ਗਿਆ ਤੇ ਬਹੁਤ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ।